ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪੰਜਾਬੀ ਮਾਸਟਰ ਕੇਡਰ ਨਾਲ ਸੰਬੰਧਿਤ ਕੁਝ ਪ੍ਰਸ਼ਨਾਂ ਬਾਰੇ ਚਰਚਾ ਕਰਾਂਗੇ। ਇਹ ਪ੍ਰਸ਼ਨ ਬਹੁਤ ਹੀ ਮਹੱਤਵਪੂਰਨ ਨੇ ਪੰਜਾਬੀ ਮਾਸਟਰ ਕੇਡਰ ਲਈ। ਗੁਰਮੁਖੀ ਲਿਪੀ ਵਿੱਚ ਕਿੰਨੀਆਂ ਲਗਾਂ ਹਨ? ਸਭ ਤੋਂ ਪਹਿਲਾ ਪ੍ਰਸ਼ਨ ਆ ਵੀ ਗੁਰਮੁਖੀ ਲਿਪੀ ਵਿੱਚ ਕਿੰਨੀਆਂ ਲਗਾਂ ਹਨ? ਤਾਂ ਸਿਰਫ ਦਸ ਲਗਾਂ ਨੇ ਜੀ। ਇਹਦਾ ਆਨਸਰ ਹੈ ਜੀ ਦਸ ਲਗਾਂ। ਕਈ ਬੱਚਿਆਂ ਨੂੰ ਕਨਫਿਊਜ਼ਨ ਹੁੰਦੀ ਹੈ ਵੀ ਉਹ ਮੁਕਤਾ ਨੂੰ ਨਹੀਂ ਗਿਣਦੇ, ਮੁਕਤਾ ਨੂੰ ਵੀ ਆਪਾਂ ਵਿੱਚ ਗਿਣਨਾ ਜਾਂ ਗਿਣਨਾ ਜੀ। ਦਸ ਲਗਾਂ ਨੇਗੀਆਂ। ਲਗਾ ਕਿਹੜੇ ਅੱਖਰ ਤੋਂ ਬਣਦੀਆਂ ਹਨ? ਜੇ ਕੋਈ ਪੁੱਛੇ ਵੀ ਲਗਾ ਕਿਹੜੇ ਅੱਖਰ ਤੋਂ ਬਣਦੀਆਂ ਨੇ, ਤਾਂ ਉਹ ਸਵਰ ਅੱਖਰਾਂ ਤੋਂ ਬਣਦੀਆਂ ਨੇਗੀਆਂ। ਅੱਗੇ ਹੈਗਾ ਜੀ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਸਵਰ ਅੱਖਰ ਚੁਣੋ। ਕਈ ਬੱਚੇ ਸਮਝ ਲੈਂਦੇ ਨੇ ਵੀ ਪੰਜਾਬੀ ਵਿੱਚ ਦਸ ਸਵਰ ਨੇ। ਪੰਜਾਬੀ ਵਿੱਚ ਜਿਹੜੇ ਸਵਰ ਨੇਗੇ, ਅੱਖਰ ਵੀ ਜਿਹੜੇ ਆ ਪੰਜਾਬੀ ਵਿੱਚ ਸਵਰ ਨੇ, ਉਹਨਾਂ ਨੂੰ ਵੀ ਅੱਖਰ ਉਹਨਾਂ ਨੂੰ ਵੀ ਕਹਿ ਦਿੰਦੇ ਨੇਗੇ। ਠੀਕ ਹੈ ਜੀ। ਪੰਜਾਬੀ ਵਿੱਚ ਤਿੰਨ ਸਵਰ ਨੇ, ਊੜਾ, ਆੜਾ, ਈੜੀ। ਅਤੇ ਅਤੇ ਕਈ ਬੱਚੇ ਸਵਰ ਅਤੇ ਅੱਖਰਾਂ ਵਿੱਚ, ਸਵਰ ਅੱਖਰਾਂ ਅਤੇ ਸਵਰਾਂ ਵਿੱਚ ਉਲਝ ਜਾਂਦੇ ਨੇ। ਪੰਜਾਬੀ ਵਿੱਚ ਸਵਰ ਦਸ ਨੇ, ਸਵਰ ਅੱਖਰ ਤਿੰਨ ਨੇਗੇ। ਹੁਣ ਇਹਨਾਂ ਨੇ ਪੁੱਛਿਆ ਵੀ ਊੜੇ ਨਾਲ ਕਿੰਨੀਆਂ ਲਗਾਂ ਲੱਗਦੀਆਂ ਹਨ? ਊੜੇ ਨਾਲ ਤਿੰਨ ਲਗਾਂ ਲੱਗਦੀਆਂ ਨੇ, ਔਂਕੜ, ਦੁਲੈਂਕੜ, ਹੋੜਾ। ਔਂਕੜ, ਦੁਲੈਂਕੜ, ਹੋੜਾ, ਊੜੇ ਨਾਲ ਤਿੰਨ ਲਗਾਂ ਲੱਗਦੀਆਂ ਨੇ। ਆੜੇ ਨਾਲ ਕਿੰਨੀਆਂ ਲਗਾਂ ਲੱਗਦੀਆਂ ਹਨ ਜਾਂ ਕਿੰਨੀ ਵਰਤੋਂ ਹੁੰਦੀ ਹੈ? ਆੜੇ ਨਾਲ ਤਿੰਨ ਲਗਾਂ, ਚਾਰ ਲਗਾਂ ਦੀ ਵਰਤੋਂ ਹੁੰਦੀ ਹੈਗੀ, ਜਿਹਦੇ ਵਿੱਚ ਮੁਕਤਾ, ਕੰਨਾ, ਦੁਲਾਵਾਂ, ਕਨੌੜਾ। ਮੁਕਤਾ, ਕੰਨਾ, ਦੁਲਾਵਾਂ, ਕਨੌੜਾ। ਈੜੀ ਨਾਲ ਕਿੰਨੀਆਂ ਲਗਾਂ ਲੱਗਦੀਆਂ ਹਨ? ਈੜੀ ਨਾਲ ਕਿੰਨੀਆਂ ਲਗਾਂ ਲੱਗਦੀਆਂ ਨੇ? ਇਹਦੇ ਨਾਲ ਵੀ ਤਿੰਨ ਹੀ ਲੱਗਦੀਆਂ ਨੇ, ਸਿਹਾਰੀ, ਬਿਹਾਰੀ, ਲਾ। ਸਿਹਾਰੀ, ਬਿਹਾਰੀ, ਲਾ, ਈੜੀ ਨਾਲ ਤਿੰਨ ਲਗਾਂ ਲੱਗਦੀਆਂ ਨੇ। ਟਿੱਪੀ ਨਾਲ ਕਿੰਨੀਆਂ ਲਗਾਂ ਦੀ ਵਰਤੋਂ ਹੁੰਦੀ ਹੈ? ਟਿੱਪੀ ਨਾਲ ਚਾਰ ਲਗਾਂ ਦੀ ਵਰਤੋਂ ਹੁੰਦੀ ਹੈ, ਮੁਕਤਾ, ਸਿਹਾਰੀ, ਔਂਕੜ, ਦੁਲੈਂਕੜ। ਮੁਕਤਾ, ਸਿਹਾਰੀ, ਔਂਕੜ, ਦੁਲੈਂਕੜ। ਅੱਧਕ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? ਅੱਧਕ ਦੀ ਵਰਤੋਂ ਵਾਲਾ ਪ੍ਰਸ਼ਨ ਮਾਸਟਰ ਕੇਡਰ ਵਿੱਚ ਦੋ ਵਾਰੀ ਆ ਚੁੱਕਿਆ ਹੈਗਾ, ਬਹੁਤ ਵੈਰੀ ਇੰਪੋਰਟੈਂਟ ਹੈਗਾ। ਪਿਛਲੇ ਸੈਂਤੀ ਚਾ ਸੈਂਤੀ ਸੌ ਚਾਰ 'ਚ ਵੀ ਆਇਆ ਸੀਗਾ ਅਤੇ ਇਕਤਾਲੀ ਇਕਾਹਠ 'ਚ ਵਿੱਚ ਵੀ ਆਇਆ ਸੀ ਅੱਧਕ ਦੀ ਵਰਤੋਂ ਵਾਲਾ। ਇਹਦੀ ਵਰਤੋਂ ਕੀਤੀ ਜਾਂਦੀ ਕਿਸੇ ਅੱਖਰ 'ਤੇ ਦਬਾਅ ਪਾਉਣ ਲਈ ਕੀਤੀ ਜਾਂਦੀ ਹੈ, ਵੀ ਉਹਦਾ ਅੱਖਰ ਦਾ ਦਬਾਅ ਕੀ ਹੈ, ਵੱਧ ਹੋ ਜਾਵੇ। ਅਤੇ ਇਹਦੇ ਵਿੱਚ ਇਹ ਅੱਧਕ ਦੀ ਵਰਤੋਂ ਤਿੰਨ ਲਗਾਂ ਨਾਲ ਹੁੰਦੀ ਹੈ, ਇੱਕ ਤਾਂ ਮੁਕਤਾ ਨਾਲ, ਇੱਕ ਸਿਹਾਰੀ ਨਾਲ, ਇੱਕ ਔਂਕੜ ਨਾਲ ਹੁੰਦੀ ਹੈ।
ਭਾਵੇਂ ਇਹ ਥੋੜ੍ਹੀ ਜਿਹੀ ਵੀਡੀਓ ਸੀ, ਛੋਟੀ ਜਿਹੀ ਵੀਡੀਓ ਗੀ, ਪਰ ਇਹਦੇ ਜਿਹੜੇ ਪ੍ਰਸ਼ਨ ਨੇਗੇ ਇਹ ਬਹੁਤ ਹੀ ਵੈਰੀ ਵੈਰੀ ਇੰਪੋਰਟੈਂਟ ਨੇਗੇ। ਠੀਕ ਹੈ ਜੀ, ਬਹੁਤ ਜ਼ਿਆਦਾ ਮਹੱਤਵਪੂਰਨ ਨੇਗੇ। ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਸਾਡੇ ਚੈਨਲ ਨੂੰ ਇਸ ਤਰ੍ਹਾਂ ਹੀ ਦੇਖਦੇ ਰਹੋ ਜੀ। ਇਸ ਉੱਤੇ ਨਿੱਤ ਨਵੀਆਂ ਵੀਡੀਓ ਮਾਸਟਰ ਕੇਡਰ ਪੰਜਾਬੀ ਨਾਲ, ਪੰਜਾਬੀ ਦੇ ਕਿਸੇ ਵੀ ਸਬਜੈਕਟ ਨਾਲ ਪਾਉਂਦੇ ਰਹਿੰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ।